ਅੱਜ ਦੇਸ਼ ਵਿਆਪੀ ਹੜਤਾਲ ਦੇ ਸਮਰਥਨ ਦੇ ਵਿੱਚ Fazilka ਤੋਂ ਸਾਂਝੇ ਮੋਰਚੇ ਫਰੰਟ ਵੱਲੋਂ ਡੀਸੀ ਦਫ਼ਤਰ ਦੇ ਸਾਹਮਣੇ ਧਰਨਾ ਦੇ ਕੇ ਰੋਸ ਮੁਜ਼ਾਹਰਾ ਕੀਤਾ ਗਿਆ। ਇਸ ਮੌਕੇ ਤੇ ਜ਼ਿਲ੍ਹੇ ਦੇ ਵੱਖ-ਵੱਖ ਟ੍ਰੇਡ ਯੂਨੀਅਨ ਅਤੇ ਮੁਲਾਜ਼ਮ ਫਰੰਟਾਂ ਵੱਲੋਂ ਹਿੱਸਾ ਲਿਆ ਗਿਆ। ਇਸ ਮੌਕੇ ਤੇ ਵੱਡੀ ਗਿਣਤੀ ਵਿੱਚ ਮਹਿਲਾਵਾਂ ਵੱਲੋਂ ਸ਼ਮੂਲੀਅਤ ਕੀਤੀ ਗਈ। ਇਹਨਾਂ ਆਗੂਆਂ ਦਾ ਕਹਿਣਾ ਹੈ ਕਿ ਦੇਸ਼ ਦੀਆਂ ਪ੍ਰਮੁੱਖ ਦਸ ਕੌਮੀ ਟ੍ਰੇਡ ਯੂਨੀਅਨ ਦੇ ਸੱਦੇ ਤੇ ਕੇਂਦਰ ਦੀ ਮੋਦੀ ਸਰਕਾਰ ਅਤੇ ਪੰਜਾਬ ਸਰਕਾਰ ਦੀਆਂ ਆਵਾਮ ਵਿਰੋਧੀ ਨੀਤੀਆਂ ਦੇ ਖਿਲਾਫ ਅੱਜ ਦੇਸ਼ ਵਿਆਪੀ ਹੜਤਾਲ ਦੇ ਵਿੱਚ ਹਿੱਸਾ ਲੈ ਕੇ ਰੋਸ ਮੁਜ਼ਾਹਰਾ ਕੀਤਾ ਜਾ ਰਿਹਾ ਹੈ।
ਅੱਜ ਦੀ ਜਿਹੜੀ ਹੜਤਾਲ ਆ, ਇਹ ਦੇਸ਼ ਦੀਆਂ ਦਸ ਪ੍ਰਮੁੱਖ ਟ੍ਰੇਡ ਯੂਨੀਅਨਾਂ ਕੌਮੀ ਪੱਧਰ ਤੇ ਔਰ ਸੂਬਿਆਂ ਦੀਆਂ ਮਤਲਬ ਜਨਤਕ ਜਥੇਬੰਦੀਆਂ, ਫੈਡਰੇਸ਼ਨਾਂ, ਹੋਰ ਆਜ਼ਾਦ ਟ੍ਰੇਡ ਯੂਨੀਅਨਾਂ ਦੇ ਸੱਦੇ ਦੇ ਉੱਤੇ ਦੇਸ਼ ਦੀਆਂ ਜਿਹੜੀਆਂ ਆਰਥਿਕ ਨੀਤੀਆਂ ਨੇ ਕੇਂਦਰ ਦੀ ਮੋਦੀ ਸਰਕਾਰ ਦੇ ਖਿਲਾਫ ਤੇ ਸਟੇਟ ਦੇ ਅੰਦਰ ਸਾਡੀ ਪੰਜਾਬ ਦੀ ਭਗਵੰਤ ਸਰਕਾਰ ਦੇ ਖਿਲਾਫ ਜਿਹੜੀਆਂ ਨੀਤੀਆਂ ਕਾਰਪੋਰੇਟ ਪੱਖੀ ਅਪਣਾਈਆਂ ਜਾ ਰਹੀਆਂ ਨੇ, ਨਿੱਜੀਕਰਨ ਕੀਤਾ ਜਾ ਰਿਹਾ ਹੈ ਤੇ ਸੇਵਾਵਾਂ ਦੇਣ ਦੇ ਨਾਂ ਤੇ, ਇਹ ਇਹਨਾਂ ਸਾਰੀਆਂ ਨੀਤੀਆਂ ਦੇ ਖਿਲਾਫ ਜਿਹੜੀ ਅੱਜ ਦੇਸ਼ ਵਿਆਪੀ ਹੜਤਾਲ ਆ, ਦੇਸ਼ ਦੇ ਜਨਤਕ ਅਦਾਰੇ ਜਿਹੜਾ ਕੇਂਦਰ ਦੀ ਸਰਕਾਰ ਵੱਲੋਂ ਵੇਚੇ ਜਾ ਰਹੇ ਆ। ਆ ਹੁਣ ਸਰਕਾਰ ਇੱਕ ਯੂਕੇ ਨਾਲ ਪਹਿਲਾਂ ਹੀ ਡੀਲ ਕਰ ਚੁੱਕੀ ਹੈ ਫ੍ਰੀ ਟੈਰਿਫ ਵਾਸਤੇ, ਅਮਰੀਕਾ ਦਾ ਦਬਾਅ ਆ, ਉਹ ਅਮਰੀਕਾ ਦੇ ਨਾਲ ਵੀ ਜਿਹੜਾ ਆ ਉਹ ਕਰਨ ਜਾ ਰਹੀ ਆ ਡੀਲ, ਜਿਹਦੇ ਨਾਲ ਪੰਜਾਬ ਦੀ ਕਿਸਾਨੀ ਕੀ ਪੂਰੇ ਦੇਸ਼ ਦੀ ਕਿਸਾਨੀ ਦੇ ਉੱਤੇ ਇੱਕ ਬੜਾ ਵੱਡਾ ਇਹ ਸੰਕਟ ਗਹਿਰਾਏਗਾ।
ਇਸੇ ਤਰ੍ਹਾਂ Kapurthala ਵਿੱਚ ਵੀ ਪੈਨਸ਼ਨਰਜ਼ ਐਸੋਸੀਏਸ਼ਨ, ਬਿਜਲੀ ਮੁਲਾਜ਼ਮ ਯੂਨੀਅਨ, ਅਧਿਆਪਕ union, transport union, ASHA worker, anganwari worker ਤੇ ਵੱਡੀ ਗਿਣਤੀ ਵਿੱਚ ਕਿਸਾਨ ਜਥੇਬੰਦੀਆਂ ਦੇ ਆਗੂਆਂ ਨੇ ਬੱਸ ਸਟੈਂਡ ਨਜ਼ਦੀਕ ਰੈੱਡ ਕਰਾਸ ਭਵਨ ਦੇ ਸਾਹਮਣੇ ਵਿਸ਼ਾਲ ਧਰਨਾ ਦੇ ਕੇ ਕੇਂਦਰ ਅਤੇ ਪੰਜਾਬ ਸਰਕਾਰ ਵਿਰੁੱਧ ਜੰਮ ਕੇ ਨਾਅਰੇਬਾਜ਼ੀ ਕੀਤੀ।
ਸਾਡੀ ਸੀਟੂ ਯੂਨੀਅਨ ਸੀਟੂ ਯੂਨੀਅਨ।
ਅੱਛਾ ਜੀ, ਕੀ ਮੰਗ ਹੈਗੀ ਤੁਹਾਡੀ ਸਰਕਾਰ ਤੋਂ?
ਮੰਗ ਇਹ ਆ ਸਰ, ਪਹਿਲਾਂ ਤਾਂ ਸਰਕਾਰ ਨੇ ਸਾਡੇ ਤਿੰਨ ਤੋਂ ਛੇ ਸਾਲ ਦੇ ਬੱਚੇ ਲੈ ਲਏ, ਸਾਡੇ ਸਕੂਲਾਂ ਦਾ ਸਫਾਇਆ ਕਰ ਦਿੱਤਾ। ਹੁਣ ਪੋਸ਼ਣ ਟਰੈਕਰ ਸਾਡੇ ਉੱਤੇ ਬਹੁਤ ਭਾਰੂ ਪੈ ਰਿਹਾ ਆ। ਕਦੀ ਕੁਛ, ਪਹਿਲਾਂ ਤਾਂ ਸਾਨੂੰ ਕਹਿੰਦੇ ਸੀਗੇ ਕਿ ਸਿਰਫ ਬੱਚੇ ਤੁਸੀਂ ਇਹਦੇ ਵਿੱਚ ਉਹਨਾਂ ਦਾ ਡਾਟਾ ਹੀ ਚੜਾਉਣਾ ਆ, ਅਸੀਂ ਡਾਟਾ ਕਰ ਦਿੱਤਾ। ਉਸ ਤੋਂ ਬਾਅਦ ਚ ਕਹਿੰਦੇ weight height ਕਰ ਦਿਓ, ਅਸੀਂ ਉਹ ਕਰ ਦਿੱਤੀ। ਫਿਰ ਕਹਿੰਦੇ ਇਹਨਾਂ ਦੇ ਜਿਹੜੇ ਸਾਰੇ ਡਾਕੂਮੈਂਟ ਆ, ਇਹਨਾਂ ਦਾ ਕੇ ਵਾਈ ਸੀ ਕਰੋ, ਉਹ ਤੇ ਕੁਛ ਵਰਕਰਾਂ ਨੇ ਉਹ ਵੀ ਕਰ ਦਿੱਤਾ। ਹੁਣ ਜਿਹੜੇ ਲਾਭਪਾਤਰੀ ਆ, ਉਹਨਾਂ ਦਾ ਕਹਿੰਦੇ ਐਫ ਆਰ ਐਸ ਕਰੋ, ਫੇਸ ਦੀ ਫੋਟੋ, ਜਿਹਨੇ ਇੰਨਾ ਕੁ ਦਲੀਆ ਦਾ ਲਾਭ ਲੈਣਾ ਆ, ਤੇ ਜੇਕਰ ਅਗਲੇ ਮਹੀਨੇ ਹੋਰ ਕੋਈ ਆਊਗਾ ਤਾਂ ਲਾਭ ਨਹੀਂ ਦਿੱਤਾ ਜਾਊਗਾ। ਜਿਹਦੀ ਫੋਟੋ ਖਿੱਚ ਹੋ ਗਈ, ਜਿਹਦੀ ਐਫ ਆਰ ਐਸ ਹੋ ਗਿਆ, ਉਹੀ ਲਾਭ ਲੈ ਸਕਦਾ ਆ। ਇਸ ਸਕੀਮ ਦੇ ਨਾਲ ਤਾਂ ਫਿਰ ਜਿਹੜੇ ਗਰੀਬ ਆ, ਗਰੀਬਾਂ ਦੇ ਲਈ, ਜਿੱਦਾਂ ਕਿ ਗੱਡੀਆਂ ਵਾਲੇ ਆ, ਝੁੱਗੀਆਂ ਵਾਲੇ ਆ, ਗੁੱਜਰ ਆ, ਜਿਸ ਗਰੀਬ ਤਬਕੇ ਦੇ ਲਈ ਇਹ ਆਂਗਣਵਾੜੀਆਂ ਖੋਲ੍ਹੀਆਂ ਗਈਆਂ ਸੀਗੀਆਂ, ਉਹ ਲੋਕ ਤਾਂ ਇਹਨਾਂ ਹੱਕਾਂ ਤੋਂ ਵਾਂਝੇ ਰਹਿ ਗਏ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਅਸੀਂ ਉਹਨਾਂ ਤੋਂ ਇਹ ਕਰਦੇ ਹਾਂ ਕਿ ਜਿਹੜਾ ਪੋਸ਼ਣ ਟਰੈਕਰ ਆ, ਇਹਨੂੰ ਖਤਮ ਕੀਤਾ ਜਾਵੇ। ਜਿੱਦਾਂ ਪਹਿਲਾਂ ਆਂਗਣਵਾੜੀਆਂ ਗਰੀਬਾਂ ਦੇ ਲਈ ਰੈਗੂਲਰ ਚੱਲਦੀਆਂ ਸੀਗੀਆਂ, ਦਲੀਆ, ਕਣਕ, ਪੰਜੀਰੀ, ਦੁੱਧ, ਘਿਓ, ਮੂੰਗੀ ਦਾਲ ਵਗੈਰਾ ਆਉਂਦੀ ਸੀ, ਉਹੀ ਫੀਡ ਜਿਹੜੀ ਆ ਦੁਬਾਰਾ ਤੋਂ ਭੇਜੀ ਜਾਵੇ।
ਬੱਸਾਂ ਨੂੰ ਅੱਜ ਹੜਤਾਲ ਕੀਤੀ ਆ ਜੀ, ਸਾ- ਸਾਨੂੰ ਬ- ਪਰੇਸ਼ਾਨੀ ਆ ਰਹੀ ਆ ਬਹੁਤ।
ਅੱਛਾ ਜੀ।
ਪਿੰਡਾਂ ਨੂੰ ਜਾਣ ਦਾ ਹੁਣ ਬੈਠੇ ਆ ਇੱਥੇ ਉੱਥੇ।
ਅੱਛਾ ਜੀ, ਠੀਕ ਹੈ। ਸਰਕਾਰ ਤੋਂ ਕੀ ਮੰਗ ਕਰਦੇ ਹੋ?
ਸਰਕਾਰ ਤੋਂ ਮੰਗ ਕਰਦੇ ਹਾਂ, ਬੰਦਿਆਂ ਦੀ ਮੰਗਾਂ ਮੰਨਣ, ਇਹਨਾਂ ਨੂੰ ਜੇ ਕੱਚੇ ਉਹਨਾਂ ਨੂੰ ਪੱਕੇ ਕਰਨ।
ਅੱਜ ਦਾ ਧਰਨਾ ਇੰਡੀਆ ਲੈਵਲ ਤੇ ਜੇ ਮਜ਼- ਖਾਸ ਕਰਕੇ ਮਜ਼ਦੂਰਾਂ ਦੀਆਂ ਮੰਗਾਂ ਤੇ ਆ। ਮਜ਼ਦੂਰਾਂ ਦੀਆਂ ਮੰਗਾਂ, ਜਿਸ ਤਰ੍ਹਾਂ ਇਹਨਾਂ ਨੇ ਲੜਾਈ ਲੜ ਕੇ ਆਪਣੀ ਅੱਠ ਘੰਟੇ ਡਿਊਟੀ ਦਾ ਜਿਹੜਾ ਹੈਗਾ ਆਪਣਾ ਲਿਆ ਸੀਗਾ। ਅੱਜ ਪੰਜਾਬ ਜਿਹੜੀ ਕੇਂਦਰ ਸਰਕਾਰ ਆ, ਉਹ ਜਿਹੜੇ ਮਜ਼ਦੂਰਾਂ ਦੇ ਚੁਤਾਲੀ ਕਿਰਤ ਕਾਨੂੰਨ ਆ, ਉਹਨਾਂ ਨੂੰ ਰੱਦ ਕਰਕੇ ਉਹਨਾਂ ਨੇ ਚਾਰ ਕਾਨੂੰਨ ਜਿਹੜੇ ਆ ਉਹ ਉਹ ਬਣਾ ਦਿੱਤੇ ਆ, ਚਾਰ ਕੋਡ ਬਣਾ ਦਿੱਤੇ ਆ, ਜਿਹਦੇ ਵਿੱਚ ਮਜ਼ਦੂਰ ਕੋਲੋਂ ਬਾਰਾਂ ਘੰਟੇ ਦਾ ਕੰਮ ਲੈਣਗੇ ਤੇ ਉਹਦੀ ਜਿਹੜੀ ਆ ਫਿਰ ਮਿਹਨਤ ਦਾ ਮੁੱਲ ਜਿਹੜਾ ਉਹਨੂੰ ਉਹ ਦੇਣਗੇ। ਇਹਦੇ ਖਿਲਾਫ ਇਸੇ ਤਰ੍ਹਾਂ ਹੀ ਕੇਂਦਰ ਸਰਕਾਰ ਇਹ ਦੇਸ਼ ਨੂੰ ਜਿਹੜੀ ਕਾਰਪੋਰੇਟ ਦੇ ਹੱਥ ਦੇ ਵਿੱਚ ਦੇਣ ਜਾ ਰਹੀ ਆ, ਇੱਥੋਂ ਦਾ ਜਲ, ਜੰਗਲ, ਜ਼ਮੀਨ ਜਿਹੜਾ ਉਹ ਕਾਰਪੋਰੇਟ ਨੂੰ ਦੇ ਰਹੀ ਆ, ਉਹਦੇ ਖਿਲਾਫ ਅੱਜ ਪੂਰੇ ਦੇਸ਼ ਦੇ ਵਿੱਚ ਇਹ ਦੇਸ਼ ਨੂੰ ਜਿਹੜਾ ਬੰਦ ਕੀਤਾ।
ਅੱਜ ਦਾ ਧਰਨਾ ਜੀ, ਇਹ ਆਲ ਇੰਡੀਆ ਦਾ ਜਿਹੜਾ ਪੱਚੀ ਕਰੋੜ ਬੰਦਾ ਅੱਜ ਜਿਹੜਾ ਧਰਨੇ ਤੇ ਜਾ ਰਿਹਾ ਜੀ। ਇਹ ਸਾਡੀਆਂ ਨੌ ਟ੍ਰੇਡ ਯੂਨੀਅਨਾਂ ਜਿਹੜੀਆਂ ਕਮਿਊਨਿਸਟ ਪਾਰਟੀਆਂ ਦੇ, ਉਹਨਾਂ ਵੱਲੋਂ, ਕਿਸਾਨ ਜਥੇਬੰਦੀਆਂ ਵੱਲੋਂ ਅੱਜ ਜਿਹੜਾ ਹਿੰਦੁਸਤਾਨ ਦਾ ਜਿਹੜਾ ਬੰਦ ਦਾ ਸੱਦਾ ਸੀਗਾ, ਉਹਦੇ ਵਿੱਚ ਪੂਰੇ ਅਸੀਂ ਸਰਕਾਰੀ ਮੁਲਾਜ਼ਮ, ਕਿਸਾਨ, anganwari ਭੈਣਾਂ, ਮਿਡ ਡੇ ਮੀਲ, ashaworker ਤੇ ਪੈਨਸ਼ਨਰ ਵੱਡੀ ਗਿਣਤੀ ਦੇ ਵਿੱਚ ਜਿਹੜੇ ਅੱਜ ਧਰਨੇ ਵਿੱਚ ਸ਼ਾਮਲ ਹੋਏ ਆ। ਤੇ ਸਰਕਾਰ ਜਿਹੜੀ ਆ ਕਾਲੇ ਕਾਨੂੰਨ ਬਣਾ ਰਹੀ ਆ ਕਿਸਾਨਾਂ ਦੇ ਖਿਲਾਫ, ਮੁਲਾਜ਼ਮਾਂ ਦੇ ਖਿਲਾਫ।
ਇਹ ਸਾਡਾ ਜਿਹੜਾ ਪ੍ਰੋਟੈਸਟ ਹੈ, ਤਿੰਨ ਦਿਨ ਦੀ ਹੜਤਾਲ ਹੈ ਸਾਡੀ।
ਜੈ ਧਰਨਾ।
ਅਸੀਂ ਜਦੋਂ ਦੀ ਇਹ ਸਰਕਾਰ ਬਣੀ, ਇਹਨਾਂ ਦੇ ਅ, ਕੋਲ ਆਪਣੇ ਜਿਹੜੇ ਡਿਮਾਂਡ ਨੇ ਲੈ ਕੇ ਗਏ, ਕਿਉਂਕਿ ਇਹ ਸਰਕਾਰ ਨੇ ਸਾਡੇ ਨਾਲ ਸੱਤਾ 'ਚ ਆਉਣ ਤੋਂ ਪਹਿਲਾਂ ਇੱਕ ਵਾਅਦਾ ਕੀਤਾ ਸੀ ਜਿਹੜਾ ਕਿ ਜਿਹੜੇ ਕੱਚੇ ਮੁਲਾਜ਼ਮ, ਜਿੰਨੇ ਕੱਚੇ ਮੁਲਾਜ਼ਮ ਨੇ, ਉਹਨਾਂ ਨੂੰ ਬਗੈਰ ਸ਼ਰਤ ਤੋਂ ਪੱਕਾ ਕੀਤਾ ਜਾਊਗਾ। ਸੋ ਅੱਜ ਕਰੀਬ ਤਿੰਨ ਸਾਲ ਤੋਂ ਜ਼ਿਆਦਾ ਸਮਾਂ ਹੋਣ ਦੇ ਬਾਅਦ ਵੀ ਸਰਕਾਰ ਨੇ ਇੱਕ ਵੀ ਮੁਲਾਜ਼ਮ ਆ ਸਾਡੇ ਡਿਪਾਰਟਮੈਂਟ ਦੇ ਵਿੱਚ ਉਸ ਨੂੰ ਰੈਗੂਲਰ ਨਹੀਂ ਕੀਤਾ। ਹਰ ਵਾਰੀ ਅਸੀਂ ਸਟ੍ਰਾਈਕ ਰੱਖਦੇ ਆ, ਹੜਤਾਲ ਕਰਦੇ ਆ, ਸਾਨੂੰ ਲਾਰਾ ਲਾ ਕੇ ਤੇ ਕਹਿ ਦਿੱਤਾ ਜਾਂਦਾ ਕਿ ਇੱਕ ਮਹੀਨੇ ਤੱਕ ਜਾਂ ਦੋ ਮਹੀਨੇ ਤੱਕ ਤੁਹਾਡਾ ਜਿਹੜਾ ਮਸਲਾ ਹੱਲ ਕਰ ਦਿੱਤਾ ਜਾਏਗਾ। ਇਸ ਸੰਬੰਧੀ ਅ, ਆਪਣੇ ਮੁੱਖ ਮੰਤਰੀ ਸਾਹਿਬ ਨਾਲ ਵੀ ਸਾਡੀਆਂ ਮੀਟਿੰਗਾਂ ਹੋ ਚੁੱਕੀਆਂ ਨੇ। ਉਹਨਾਂ ਵੀ ਸਾਡੇ ਨਾਲ ਵਾਅਦਾ ਕੀਤਾ ਸੀ ਕਿ ਇੱਕ ਤੋਂ ਦੋ ਮਹੀਨੇ ਦੇ ਵਿੱਚ ਵਿੱਚ ਤੁਹਾਨੂੰ ਜਿਹੜਾ ਰੈਗੂਲਰ ਦਾ ਪ੍ਰੋਸੈਸ ਆ ਉਹ ਚਲਾ ਕੇ ਮੁਲਾਜ਼ਮ ਜਿਹੜੇ ਰੈਗੂਲਰ ਕਰ ਦਿੱਤੇ ਜਾਣਗੇ। ਪਰ ਅੱਜ ਉਸ ਮੀਟਿੰਗ ਨੂੰ ਹੋਈ ਨੂੰ ਵੀ ਇੱਕ ਸਾਲ ਹੋ ਗਿਆ, ਪਰ ਇੱਕ ਵੀ ਮੁਲਾਜ਼ਮ ਆ ਸਾਡਾ ਜਿਹੜਾ ਡਿਪਾਰਟਮੈਂਟ ਦੇ ਵਿੱਚ ਉਹ ਰੈਗੂਲਰ ਨਹੀਂ ਕੀਤਾ ਗਿਆ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਅਸੀਂ ਇਹੀ ਡਿਮਾਂਡ ਆ ਸਾਡੀ ਕਿ ਅਸੀਂ ਧਰਨਾ ਲਾ ਕੇ ਅਸੀਂ ਖੁਸ਼ ਨਹੀਂ ਹੈਗੇ। ਅਸੀਂ ਸਾਨੂੰ ਵੀ ਪਤਾ ਕਿ ਆਮ ਪਬਲਿਕ ਜਿਹੜੀ ਹਰਾਸਮੈਂਟ ਹੁੰਦੀ ਹੈ, ਇਹਦੇ ਨਾਲ ਜਿੰਨਾ ਫ੍ਰੀ ਸਹੂਲਤ ਸਫ਼ਰ ਜਿਹੜਾ ਅ, ਆਮ ਪਬਲਿਕ ਨੂੰ ਮਿਲਦਾ ਪਿਆ, ਉਹ ਪ੍ਰਭਾਵਿਤ ਹੁੰਦਾ ਸਾਡੀ ਹੜਤਾਲ ਨਾਲ, ਕਿਉਂਕਿ ਤੁਸੀਂ ਦੇਖ ਸਕਦੇ ਹੋ ਕਿ ਸ- ਜਿੰਨੀ ਵੀ ਸਰਕਾਰੀ ਬੱਸ ਆ, ਪੂਰੀ ਦੀ ਪੂਰੀ ਪੰਜਾਬ ਦੇ ਵਿੱਚ ਸਾਰੀ ਦੀ ਸਾਰੀ ਆਪਣੇ ਡਿਪੂਆਂ ਦੇ ਵਿੱਚ ਜਮ੍ਹਾਂ ਨੇ। ਸਿਰਫ ਇੱਕਾ ਦੁੱਕਾ ਬੱਸਾਂ ਜਿਹੜੀਆਂ ਉਹ ਰੂਟ ਦੇ ਉੱਤੇ ਚੱਲਦੀਆਂ ਪਈਆਂ ਨੇ। ਪਰ ਜਦੋਂ ਕਿ ਇਹ ਸਾਰੀਆਂ ਬੱਸਾਂ ਰੂਟ ਤੇ ਚੱਲਦੀਆਂ ਹੁੰਦੀਆਂ, ਤਾਂ ਵੀ ਸਵਾਰੀ ਜਿਹੜੀ ਉਹ ਚੱਕੀ ਨਹੀਂ ਜਾਂਦੀ ਬੱਸਾਂ ਦੇ ਵਿੱਚ। ਹੁਣ ਦੇਖ ਲਓ ਤੁਸੀਂ ਸਵਾਰੀ ਦਾ ਕੀ ਅ, ਆਮ ਪਬਲਿਕ ਦਾ ਜਿਹੜਾ ਹਰਾਸਮੈਂਟ ਦਾ ਕਿੱਥੋਂ ਤੱਕ ਵੱਧ ਚੁੱਕੀ ਹੈ। ਪਰ ਇਹ ਸਰਕਾਰ ਆ ਇਸ ਚੀਜ਼ ਵੱਲ ਬਿਲਕੁਲ ਧਿਆਨ ਨਹੀਂ ਦੇ ਰਹੀ। ਅਸੀਂ ਇਹਨਾਂ ਨੂੰ ਹਰ ਵਾਰੀ ਇਹੀ ਕਹਿੰਦੇ ਕਿ ਚਲੋ ਕੋਈ ਸਮਾਂ ਇਹਨਾਂ ਕਹਿੰਦੇ ਕਿ ਸਾਨੂੰ ਸੱਤਾ 'ਚ ਆਇਆਂ ਨੂੰ ਥੋੜ੍ਹਾ ਸਮਾਂ ਹੋਇਆ, ਸਾਨੂੰ ਕੋਈ ਸਮਾਂ ਦੇ ਦਿਓ। ਅਸੀਂ ਉਹ ਚੀਜ਼ਾਂ ਨੂੰ ਦੇਖਦੇ ਹੋਏ ਹਰ ਵਾਰੀ ਇਹਨਾਂ ਨੂੰ ਸਮਾਂ ਦਿੱਤਾ, ਪਰ ਸਾਨੂੰ ਮਜਬੂਰਨ ਹੁਣ ਹੜਤਾਲ ਕਰਨੀ ਪਈ।
ਇਸੇ ਤਰ੍ਹਾਂ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ Fatehgarh Sahib ਦੇ ਬਾਹਰ ਅਤੇ ਨਗਰ ਕੌਂਸਲ ਦਫ਼ਤਰ ਸਰਹੰਦ ਵਿਖੇ ਸਫਾਈ ਸੇਵਕਾਂ ਵੱਲੋਂ ਪੰਜਾਬ ਸਰਕਾਰ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਗਿਆ। ਇਸ ਮੌਕੇ ਤੇ ਇਹਨਾਂ ਦਾ ਕਹਿਣਾ ਹੈ ਕਿ ਉਹ ਆਪਣੀਆਂ ਮੰਗਾਂ ਨੂੰ ਲੈ ਕੇ ਸਰਕਾਰ ਦੇ ਵਿਰੁੱਧ ਪ੍ਰਦਰਸ਼ਨ ਕਰ ਰਹੇ ਹਨ, ਪਰ ਸਰਕਾਰ ਉਹਨਾਂ ਦੀਆਂ ਮੰਗਾਂ ਵੱਲ ਕੋਈ ਵੀ ਧਿਆਨ ਨਹੀਂ ਦੇ ਰਹੀ।
ਪੰਜਾਬ ਸਰਕਾਰ ਕੋਈ ਵੀ ਸੁਣਵਾਈ ਨਹੀਂ ਕਰ ਰਹੀ ਸਾਡੀ। ਅੱਜ ਉਸ ਤੌਰ ਤੇ ਇੱਕ ਦਿਨ ਦੀ ਹੜਤਾਲ ਰੱਖੀ ਗਈ ਹੈ, ਵਿਆਪੀ ਹੜਤਾਲ ਹੈ ਇਹ ਇਹ ਪੂਰੇ ਦੇਸ਼ ਪਰ ਆਲ ਇੰਡੀਆ 'ਚ ਹੈ, ਇੱਕ ਦਿਨ ਦੀ ਹੜਤਾਲ ਹੈ ਇਹ। ਇਹ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨ ਦੀ ਹੈ ਹੜਤਾਲ ਇਹ। ਤੇ ਇੱਕ ਜਿਹੜੇ ਇਹ ਛਿਆਹਠ ਮਹੀਨਿਆਂ ਦਾ ਪੱਕਿਆਂ ਦਾ ਬਕਾਇਆ ਉਹ ਵੀ ਨਹੀਂ ਦਿੱਤਾ ਇਹਨਾਂ ਨੇ, ਤੇ ਦੋ ਹਜ਼ਾਰ ਚਾਰ ਤੋਂ ਪੈਨਸ਼ਨ ਬੰਦ ਹੋਈ ਹੈ ਜਿਹੜੀ, ਉਹ ਵੀ ਬਹਾਲ ਨਹੀਂ ਕਰ ਰਹੇ। ਤੇ ਉਸ ਤੋਂ ਬਾਅਦ ਇਹ ਸਾਡਾ ਇਹ ਸੰਘਰਸ਼ ਚੱਲ ਰਿਹਾ ਅੱਜ। ਇਹ ਤਾਂ ਚਲੋ ਛੋਟਾ ਜਿਹਾ ਹੀ ਹੈ, ਇਸ ਤੋਂ ਵੀ ਜੇ ਨਾ ਸਾਡੀਆਂ ਮੰਗਾਂ ਪੂਰੀਆਂ ਹੋਈਆਂ ਇਸ ਤੋਂ ਵੀ ਤਿੱਖਾ ਵਿਰੋਧ ਕੀਤਾ ਜਾਵੇਗਾ ਜੇ ਪੰਜਾਬ ਸਰਕਾਰ ਹਲੇ ਵੀ ਨਾ ਸੁਣੀ ਸਾਡੀ।
ਅੱਜ ਜਿਹੜਾ ਮਸਲਾ ਹੈ, ਜਿਹੜਾ ਸਾਡਾ ਇਹ ਤਵਗਾ ਚੰਨੀ ਸਾਹਿਬ ਨੇ ਡੀਸੀ ਸਕੇਲ ਤੇ ਇਹਨਾਂ ਨੂੰ ਪੈਸੇ ਕੀਤੇ ਸੀ, ਉਹ ਅੱਜ ਤਿੰਨ ਸਾਢੇ ਤਿੰਨ ਸਾਲ ਤੋਂ ਕਿਸੇ ਨੂੰ ਪੈਸਾ ਮਿਲਿਆ ਬਾਈ? ਡੀਸੀ ਸਕੇਲ ਤੇ ਕਿਸੇ ਨੂੰ ਪੈਸਾ ਨਹੀਂ ਮਿਲਿਆ। ਔਰ ਇਹਨਾਂ ਤੋਂ ਡਿਊ ਪੂਰੇ ਬੰਦੇ ਨਗਰ ਕੌਂਸਲ ਦੇ ਜਿਹੜੇ ਖਾਤੇ 'ਚ ਚੱਲਦੇ ਆ, ਮੈਂ ਦੋ ਵਾਰ ਆਰਟੀਆਈ 'ਚ ਮੰਗਿਆ, ਹਜੇ ਤੱਕ ਨਗਰ ਕੌਂਸਲ ਨੇ ਮੈਨੂੰ ਦਿੱਤਾ ਨਹੀਂ ਵੀ ਕਿੰਨੇ ਬੰਦੇ ਕੰਮ ਕਰ ਰਹੇ ਆ। ਇਹਨਾਂ ਤੋਂ ਡਬਲ ਕੰਮ ਲਿੱਤਾ ਜਾਂਦਾ,
ਅਸੀਂ ਅੰਦਰ ਜਾਂਦੇ ਵੀ ਇਕੱਠੇ ਹੋ ਕੇ ਤਾਂ ਬਾਹਰ ਕੱਢ ਦਿੰਦੇ।
ਬਾਹਰ ਕੱਢਦੇ। ਔਰ ਇਹ ਤੁਸੀਂ ਇਹ ਦੇਖੋ, ਦਿਨੇ ਇਹਨਾਂ ਨੂੰ ਆਪਣਾ ਏਰੀਆ ਕਰਦੇ ਨੇ ਇਹ, ਔਰ ਸ਼ਾਮ ਨੂੰ ਦੁਪਹਿਰ ਤੋਂ ਬਾਅਦ ਇਹਨਾਂ ਨੂੰ ਕਦੇ ਪੁਲਾਂ ਤੇ, ਕਦੇ ਬੱਸ ਅੱਡਿਆਂ ਤੇ, ਜਿਹੜੇ ਬੰਦੇ ਗਾਇਬ ਨੇ ਉਹਨਾਂ ਦਾ ਕੰਮ ਇਹਨਾਂ ਤੋਂ ਡਬਲ ਡਬਲ ਕਰਾ ਰਹੇ ਆ। ਔਰ ਇੰਨਾ ਗਰਮੀ ਦਾ ਸੀ, ਜਦ ਕਾਂਗਰਸ ਸਰਕਾਰ ਸੀ, ਇਹਨਾਂ ਦਾ ਮੈਂ ਕਰਤਾ ਸੀ ਵੀ ਸਵੇਰੇ ਸੱਤ ਵਜੇ ਆ ਕੇ ਗਿਆਰਾਂ ਬਾਰਾਂ ਵਜੇ ਘਰ ਚਲੇ ਜਾਣ। ਅੱਜ ਇੰਨੀ ਧੁੱਪ 'ਚ ਜਿਹੜੇ ਅਫਸਰ ਅੰਦਰ ਏਸੀਆਂ 'ਚ ਬੈਠੇ ਆ, ਮੈਂ ਉਹਨਾਂ ਨੂੰ ਵੀ ਦੱਸਣਾ ਚਾਹੁੰਦਾ, ਇਹ ਗਰੀਬ ਲੋਕ ਜਦ ਜਾਗ ਜਾਣਗੇ ਨਾ, ਤੁਹਾਡੇ ਤੋਂ ਏਸੀਆਂ 'ਚ ਬੈਠਣਾ ਦੁੱਭਰ ਕਰ ਦੇਣਗੇ।
ਅੱਜ ਜਿਹੜੀ ਸੈਂਟਰ ਦੀ ਸਾਡੀ ਜਿਹੜੀ ਕਾਲ ਹੈ ਸਾਰੀ ਜਥੇਬੰਦੀਆਂ ਵੱਲੋਂ, ਚਾਹੇ ਉਹ ਸਾਡੇ ਕਿਸਾਨ ਹੈ, ਚਾਹੇ ਸਾਰੇ ਮੁਲਾਜ਼ਮ ਹੈ, ਚਾਹੇ ashaworker ਹੈ, ਚਾਹੇ ਮਿਡ ਡੇ ਮੀਲ ਹੈ, ਤੇ ਸਾਰਿਆਂ ਵੱਲੋਂ ਪੈਨਸ਼ਨਾਂ ਵੱਲੋਂ ਵੀ ਉਹਨਾਂ ਵੱਲੋਂ ਜਿਹੜੀ ਅੱਜ ਹੜਤਾਲ ਹੈ, ਜਿਹੜੀ ਸੈਂਟਰ ਦੀ ਸਰਕਾਰ ਹੈ ਸਕੀਮਾਂ ਤਾਂ ਬਹੁਤ ਕੱਢਦੀ ਹੈ ਪਰ ਉਸ ਦੇ ਉੱਤੇ ਅਮਲ ਨਹੀਂ ਕੀਤਾ ਜਾਂਦਾ। ਸਾਡੇ ਸਾਰਿਆਂ ਵਿੱਚ ਬਹੁਤ ਵੱਡਾ ਰੋਸ ਹੈ। ਇਸੇ ਤਰੀਕੇ ਦੇ ਨਾਲ ਜਿਹੜੇ ਕਿ ਸਾਡੇ ਪੰਜਾਬ ਦੀ ਸਰਕਾਰ ਹੈ, ਭਗਵੰਤ ਮਾਨ ਰੋਜ਼ ਨਵੇਂ ਨਵੇਂ ਫੁਆਨ ਲੈ ਕੇ ਆਂਦਾ, ਨਾਲ ਹੀ ਜਿਹੜੇ ਨਵੇਂ ਨਵੇਂ ਜਿਹੜੇ ਚੁਟਕਲੇ ਸੁਣਾਉਂਦਾ। ਪਰ ਜੇ ਸਾਡੀ ਜਿਹੜੀ ਸਰਕਾਰ ਸੀ ਪੰਜਾਬ ਦੀ, ਉਹਨਾਂ ਦੇ ਸਾਡੇ ਲੋਕਾਂ ਨੂੰ ਬਹੁਤ ਜ਼ਿਆਦਾ ਆਸ ਸੀਗੀ ਵੀ ਸ਼ਾਇਦ ਉਹ ਕਹਿ ਰਹੇ ਸੀ ਮੈਨੂੰ ਇੱਕ ਮੌਕਾ ਦਿੱਤਾ ਜਾਵੇ, ਮੈਂ ਕਿਸੇ ਨੂੰ ਧਰਨਾ ਨਹੀਂ ਕਰਨ ਦਊਂਗਾ, ਮੈਂ ਹਰ ਇੱਕ ਦੀ ਜਿਹੜੀਆਂ ਮੰਗਾਂ ਨੂੰ ਮੰਗਾਂ ਮੰਨੂਗਾ। ਪਰ ਪੰਜਾਬ ਦੀ ਸਰਕਾਰ ਨੇ ਸਾਰਿਆਂ ਨੂੰ ਰੋਲ ਕੇ ਰੱਖਤਾ।
Punbus P R T C contract worker union ਵੱਲੋਂ ਪੰਜਾਬ ਵਿੱਚ ਬੱਸਾਂ ਦਾ ਚੱਕਾ ਜਾਮ ਕੀਤਾ ਗਿਆ।
Ferozepur ਵਿੱਚ punbus P R T C contract worker union ਵੱਲੋਂ ਬੱਸ ਸਟੈਂਡ ਤੇ ਧਰਨਾ ਦੇ ਕੇ ਰੋਸ ਪ੍ਰਦਰਸ਼ਨ ਕੀਤਾ ਗਿਆ।
ਅੱਜ ਨੌਂ ਤਰੀਕ ਤੋਂ ਮੁਕੰਮਲ ਚੱਕਾ ਜਾਮ ਆ ਪੰਜਾਬ ਰੋਡਵੇਜ਼ ਤੇ prtc ਦੇ ਸਤਾਈ ਡਿਪੂਆਂ ਦਾ, ਅਠਾਰਾਂ ਡਿਪੂ ਪੰਜਾਬ ਰੋਡਵੇਜ਼ ਦੇ ਤੇ ਨੌਂ ਡਿਪੂ prtc ਦੇ ਜੀ। ਕੀ ਮੰਗਾਂ ਹੈਗੀਆਂ? ਸਾਡੀਆਂ ਮੰਗਾਂ ਜੀ, ਕੱਚੇ ਮੁਲਾਜ਼ਮਾਂ ਨੂੰ ਪੱਕਾ ਕੀਤਾ ਜਾਵੇ, ਠੇਕੇਦਾਰੀ ਸਿਸਟਮ ਨੂੰ ਬੰਦ ਕੀਤਾ ਜਾਵੇ। ਕਿੰਨੀਆਂ ਬੱਸਾਂ ਜਿਹੜੀਆਂ ਨੇ ਬੰਦ ਹੈਗੀਆਂ, ਚੱਕਾ ਜਾਮ ਕੀਤਾ ਹੈ? ਤਕਰੀਬਨ ਤਿੰਨ ਹਜ਼ਾਰ ਦੇ ਕਰੀਬ ਸਰਕਾਰੀ ਬੱਸਾਂ ਨੇ ਜਿਨ੍ਹਾਂ ਦਾ ਚੱਕਾ ਜਾਮ ਆ ਜੀ। ਕਿੰਨੇ ਮੁਲਾਜ਼ਮ ਹੈ? ਤਕਰੀਬਨ ਅੱਠ ਹਜ਼ਾਰ ਦੇ ਮੁਲਾਜ਼ਮ ਦੇ ਗਿਣਤੀ ਹੈ ਜਿਹੜੀ, ਅੱਠ ਮੁਲਾਜ਼ਮ, ਅੱਠ ਹਜ਼ਾਰ ਮੁਲਾਜ਼ਮ ਜਿਹੜੇ ਅੱਜ ਹੜਤਾਲ ਤੇ ਨੇ।
ਕੀ ਕਹਿਣਾ ਜੀ, ਅਸੀਂ ਤਾਂ ਕੁਝ ਨਹੀਂ ਕਹਿਣਾ ਚਾਹੁੰਦੇ।
ਬਸ ਠੀਕ ਹੈ।
ਅਸੀਂ ਖੱਜਲ ਖਰਾਬ ਹੀ ਹੋਣ ਡਏ। ਹੁਣ ਅਸੀਂ ਟ੍ਰੇਨ ਤੇ ਜਾਵਾਂਗੇ ਇੰਨੀ ਦੂਰ। ਸਰਕਾਰ ਨੂੰ ਵੀ ਚਾਹੀਦਾ ਬੱਸਾਂ ਦਾ ਐਲਾਨ ਕਾਹਤੋਂ ਬੰਦ ਕੀਤਾ ਸਿਸਟਮ।
ਕਿੰਨੀ ਦੇਰ ਤੋਂ ਆਏ ਜੀ?
ਸਾਨੂੰ ਹੋ ਗਿਆ ਘੰਟਾ ਡੇਢ ਆਇਆਂ ਨੂੰ।
ਤੇ ਹੁਣ ਤੁਸੀਂ ਪਿੱਛੇ ਵਾਪਸ ਜਾ ਰਹੇ?
ਹਾਂਜੀ, ਹੁਣ ਵਾਪਸ ਚੱਲੇ ਸੀ।
ਵਿੱਚੋਂ ਪੰਜ ਬੱਸਾਂ ਜਿਹੜੀਆਂ ਰੂਟ ਤੇ ਲੱਗੀਆਂ, ਬਾਕੀ ਇੱਕ ਸੌ ਸੋਲਾਂ ਬੱਸਾਂ ਜਿਹੜੀਆਂ ਉਹ ਡੀਪੂ ਦੇ ਅੰਦਰ ਖੜੀਆਂ ਹੜਤਾਲ ਤੇ, ਤੇ ਜਿਹੜੇ ਮੁਲਾਜ਼ਮ ਹੈ punbus ਦਾ ਪੂਰਾ ਤਿੰਨ ਸੌ ਦੇ ਕਰੀਬ ਮੁਲਾਜ਼ਮ ਉਹ ਦਰੀਆਂ ਤੇ ਬੈਠਾ ਸਰਕਾਰ ਦੇ ਖਿਲਾਫ ਹੜਤਾਲ ਲਈ। ਕੱਚੇ ਮੁਲਾਜ਼ਮ? ਹਾਂਜੀ, ਕੱਚਾ ਮੁਲਾਜ਼ਮ ਜਿੰਨਾ ਬੈਠਾ ਜੀ। ਕੀ ਮੰਗ ਹੈਗੀ ਹੈ? ਮੰਗ ਸਾਡੀ ਮੇਨ ਮੰਗ ਜੀ, ਕੱਚੇ ਮੁਲਾਜ਼ਮ ਨੂੰ ਪੱਕਾ ਕੀਤਾ ਜਾਵੇ ਜਾਂ ਠੇਕੇਦਾਰ ਸਿਸਟਮ, ਠੇਕੇਦਾਰ ਵੀ ਲੁੱਟ ਹੋ ਰਹੀ ਹੈ, ਠੇਕੇਦਾਰ ਨੂੰ ਖਤਮ ਕੀਤਾ ਜਾਵੇ। punbus ਤੇ ਰੋਡਵੇਜ਼ ਤੇ prtc ਦੇ ਵਿੱਚ ਦਸ ਹਜ਼ਾਰ ਬੱਸ ਜਿਹੜੀ ਉਹ ਪੂਰੀ ਕੀਤੀ ਜਾਵੇ। ਹੋਰ ਵੀ ਸਾਡੀਆਂ ਜਿਹੜੀਆਂ ਮੰਗਾਂ ਨੇ, ਉਹਨਾਂ ਨੂੰ ਜਿਹੜੀ ਸਮੇਂ-ਸਮੇਂ ਤੇ ਸਰਕਾਰ ਮੰਗ ਲੈਂਦੀ ਏ ਤੇ ਉਸ ਤੋਂ ਬਾਅਦ ਫਿਰ ਉਹਨਾਂ ਮੰਗਾਂ ਨੂੰ ਭੱਜ ਜਾਂਦੀ ਮੰਨਣ ਤੋਂ, ਵਾਰ-ਵਾਰ ਹੜਤਾਲਾਂ ਕਰਾਉਂਦੀ ਹੈ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।